ਨਾਤੇ ਜਿਹੜੀ ਤੁਸੀਂ ਛੜਦੀ ਮਾਰ ਦੀ ਗੱਲ ਕੀਤੀ ਹੈ ਕਿ ਇਹ ਤਾਂ ਸਾਡੇ ਬਰਗਾਸ਼ਪੁਰ ਰਿਸਟਨ ਕਪਾਣਪੁਰ ਮਿਲਿਆ ਬਬਰਨਾ ਚਾਹ ਰਮਸਨ ਸਾਹਿਬ ਨੇ ਚਾਹੂ ਪਸੰਦ ਜਮਾਤੀ ਨੂੰ ਸਾਹਮਣੇ ਸੀ ਜਿਹੜਾ ਅਹਿਮ ਰੋਲ ਚੜਾ ਗਿਆਗਾ ਉਹ ਸਾਡੇ ਦੇ ਸਮਾਜ ਦੇ ਐਨ ਜੀਓ ਸਾਡੇ ਪੰਜਾਬ ਦੀ ਜਨਤਾ ਸਾਡੇ ਕੋਮੁਦਾ ਦਾ ਜਿਹੜਾ ਰੋਲ ਗਿਆਗਾ ਉਹਨਾਂ ਦੀ ਮੈਂ ਲਗਾ ਕਰਦਾ ਕਿ ਜਿਨ੍ਹਾਂ ਲੋਕਾਂ ਨੇ ਇਸੋ ਹਾਲਾਤ ਦੇ ਵਿੱਚ 4 4 5 5 6 6 ਫੁੱਟ ਪਾਣੀ ਦੇ ਵਿੱਚ ਜਾ ਕੇ ਜਿਹੜੇ ਲੋਕਾਂ ਨੂੰ ਰਾਸ਼ਨ ਜਾਂ ਖਾਣ-ਪੀਣ ਦੀ ਜਿਹੜੀ ਮਦਦ ਹੋਈ ਹੈ ਮੈਂ ਉਸ ਐਜੂ ਨੂੰ ਪੂਰਾ ਲੋਕਾਂ ਨੂੰ ਮੈਂ ਸਿਰ ਝੁਕਾ ਕੇ ਉਹਨਾਂ ਨੂੰ ਸਲਾਮ ਕਰਦਾ ਸਲੂਟ ਕਰਦਾ ਕਿ ਇਹ ਪੰਜਾਬ ਦਾ ਇੱਕ ਕਲਚਰ ਹੈ ਕਿ ਅਸੀਂ ਪੰਜਾਬੀ ਜਿਹੜੇ ਹੈ ਇੱਕ ਦੂਸਰੇ ਨੂੰ ਅਸੀਂ ਕਸ਼ਟ ਵਿੱਚ ਨਹੀਂ ਦੇਖ ਸਕਦੇ ਅਸੀਂ ਇਹ ਤੇ ਪੰਜਾਬ ਦੀ ਗੱਲ ਆ ਸਾਡੇ ਪੰਜਾਬੀ ਲੋਕ ਪੂਰੇ ਦੇਸ਼ ਵਿੱਚ ਵੀ ਜਿਹੜਾ ਆਪਣੇ ਕਿਸੇ ਨੂੰ ਕਸ਼ਟ ਵਿੱਚ ਨਹੀਂ ਦੇਖ ਸਕਦੇ ਇਹ ਸਾਡੀ ਪੰਜਾਬੀਆਂ ਦੀ ਜਿਹੜਾ ਸਾਡਾ ਕਲਚਰ ਸਾਡੇ ਗੁਰੂਆਂ ਪੀਰਾਂ ਦੀ ਸਾਡੀ ਜਰੀ ਇਹਨਾਂ ਦਾ دین ਅਸੀਂ ਉਹਦੇ ਮੁਤਾਬਕ ਜਿਹੜਾ ਇਹ ਸੇਵਾ ਕਰਦੇ ਆਂ ਉਹ ਇਹਦੇ ਵਿੱਚ ਅੱਜ ਜੇ ਮੈਂ ਸਰਕਾਰਾਂ ਦੀ ਗੱਲ ਕਰਾਂ ਜਾਂ ਪੋਲੀਟਿਕਲ ਬੰਦਿਆਂ ਦੀ ਗੱਲ ਕਰਾਂ ਮੈਂ ਉਹਨਾਂ ਵਾਸਤੇ ਕੋਈ ਸ਼ਖ਼ਦੀ ਕਰ ਸਕਦਾ ਕਿਉਂਕਿ ਮੈਂ ਉਹਨਾਂ ਲੋਕਾਂ ਦੀ ਗੱਲ ਕਰਦਾ ਕਿ ਜਿਨ੍ਹਾਂ ਨੇ ਸਵਾਰਥ ਹੋ ਕੇ ਬਿਨਾਂ ਕਿਸੇ ਲਾਲਚ ਤੋਂ ਬਿਨਾਂ ਕਿਸੇ ਤਖਾਵੇ ਤੋਂ ਜਿਹੜੀ ਸੇਵਾ ਕੀਤੀ ਆ ਮੈਂ ਉਹਨਾਂ ਨੂੰ ਸਲੂਟ ਕਰਦਾ ਕੋ ਜਿਹੜੀ GST ਦੀ ਜਿਹੜੀ ਚਾਰ ਸਲੈਬ ਹੁੰਦੀ ਆ ਸੀ ਇਹ ਸਾਡੀ ਪੰਜਾਬ ਪੱਤੇ ਵਪਾਰ ਮੰਡਲ ਡਿਸਟ੍ਰਿਕਟ ਜੂੜ ਦਾ ਮੈਂ ਪ੍ਰਧਾਨ ਆ ਮੈਂ ਪਿਆਰ ਪੰਜਾਬ ਦੇ ਵਪਾਰ ਮੰਡਲ ਸਾਡੇ ਪੰਜਾਬ ਦੇ ਪ੍ਰਧਾਨ ਸ਼੍ਰੀ ਪਿਆਰੇ ਲਾਲ ਜੀ ਸੇਠ ਮਹਾ ਮੰਤਰੀ ਸੁਨੀਲ ਮਿਰਤ ਜਸਮੀਰ ਜੈਨ ਜੀ ਇਹ ਸਾਡੀ ਪੰਜਾਬ ਦੀ ਟੀਮ ਨੇ 7-8 ਸਾਲ ਤੋਂ ਸਾਡਾ ਜਿਹੜਾ ਇਹ ਪ੍ਰਯਾਸ ਚੱਲ ਰਿਹਾ ਸੀ ਸਾਡੀ ਮੀਡੀਆ ਹੁੰਦੀਆਂ ਸੀ ਸਾਡੇ ਸੈਂਟਰ ਦੇ ਜਿਹੜੇ ਮਿਨਿਸਟਰ ਸੀ ਉਹਨਾਂ ਦੇ ਨਾਲ ਕਿ ਇਹ GST ਨੂੰ ਸਰਲ ਕਿੱਦਾਂ ਕੀਤਾ ਜਾਵੇ ਔਰ ਜਿਹੜੀ 5% ਤੋਂ ਜਿਹੜੀਆਂ 12% ਤੋਂ 5 ਤੇ ਕੀਤੀਆਂ ਜਿਹੜੇ 28 ਤੋਂ 18 ਤੇ ਕੀਤੀਆਂ ਜਾਣ ਤੇ ਤਾਂ ਜੋ ਲੋਕਾਂ ਨੂੰ ਸਹੂਲਤ ਹੋ ਸਕੇ ਤੇ ਜਿਹੜੀ ਬਹੁਤੀ ਮਹਿੰਗਾਈ ਦੀ ਮਾਰ ਜਿਹੜੀ ਲੋਕਾਂ ਨੂੰ ਉਹਦੇ ਵਿੱਚ ਫਾਇਦਾ ਹੋ ਚੁੱਕਿਆ ਪਰ ਮੈਂ ਇਹਦਾ ਜਿਹੜਾ ਪੰਜਾਬ ਪ੍ਰਦੇਸ਼ ਵਪਾਰ ਮੰਡ ਦੇ ਪ੍ਰਧਾਨ ਪਿਆਰਲਾ ਸ਼ੇਰ ਜੀ ਨੂੰ ਮੈਂ ਇਸ ਦਾ ਸ਼ੇਰਾ ਜ ਉਹ ਉਹਨਾਂ ਦੀ ਗਵਾਈ ਵਿੱਚ ਜਿਹੜਾ ਸਾਰਾ ਕੰਮ ਹੋਇਆ ਮੈਂ ਉਹ ਉਹਨਾਂ ਨੂੰ ਵਧਾਈ ਦੇ ਪਾਤਰ ਰਿਹਾ ਹਾਂ ਕਿਉਂ ਪੰਜਾਬ ਦੇ ਵਪਾਰੀਆਂ ਦੇ ਹਿੱਤਾਂ ਲਈ ਹਮੇਸ਼ਾ ਉਹ ਸੈਂਟਰ ਦੇ ਤੇ ਪੰਜਾਬ ਸਿਕਨ ਲੜਦੇ ਰਹਿੰਦੇ ਨੇ ਔਰ ਉਹਦੇ ਨਾਲ ਜਿਹੜੀ ਸਾਡੀ ਇਹ ਜਿਹੜੀ ਪਿਛਲੇ ਕਾਫੀ 7-8 ਸਾਲਾਂ ਤੋਂ ਸਾਡੀ ਜਿਹੜੀ ਮੰਗ ਸੀ ਕੇਂਦਰ ਸਰਕਾਰ ਨੇ ਉਹ ਸਾਡੀ ਮੰਗ ਮੰਨ ਕੇ ਜਿਹੜੇ 4 ਸਲੈਬ ਸੀ ਉਹਨੂੰ 2 ਸਲੈਬਾਂ 'ਚ ਲੈ ਆਂਦਾ ਉਹਦੇ ਨਾਲ ਜਿਹੜਾ ਵਪਾਰੀਆਂ ਨੂੰ ਵੀ ਬਹੁਤ ਫਾਇਦਾ ਹੋਇਆ ਤੇ ਸਾਡੇ ਪੰਜਾਬ ਦੀ ਜਨਤਾ ਨੂੰ ਵੀ ਬਹੁਤ ਫਾਇਦਾ ਹੋਇਆ ਕਿ ਜਿਹੜੀ 12% ਤੋਂ 5% ਦੇ ਆਈਟਮ ਆ ਗਈ ਜਿਹੜੀ 28 ਤੋਂ 18 ਤੇ ਆ ਗਈ ਔਰ ਜਿਹੜੀ ਸਟੇਸ਼ਨਰੀ ਜਾਂ ਹੋਰ ਸਕੂਲੀ ਵਸਤਾਂ ਜਾਂ ਉਹ ਬਹੁਤ ਸਾਰੀਆਂ ਵਸਤੇ ਪੰਜ ਤੋਂ ਜਿਹੜੀਆਂ 0% ਤੇ ਲਿਆ ਕੇ ਇਹ ਕੇਂਦਰ ਸਰਕਾਰ ਨੇ ਜੋ ਪੰਜਾਬ ਨੂੰ ਕੀ ਦੇ پورے ਦੇਸ਼ ਨੂੰ ਤੋਹਫਾਤਾ ਮੈਂ ਇਹਦੀ ਤਾਰੀਫ਼ ਕਰਦਾ ਇਸ ਲਗਾ ਕਰਦਾ ਮੈਂ ਇਹ ਬਹੁਤ ਕਿਉਂਕਿ ਇਹ ਆਮ ਜਨਤਾ ਲਈ ਵੀ ਬਹੁਤ ਜਣਾਵਾ ਹੈ ਇਹ ਫਾਇਦੇਮੰਦ ਹੈ ਕਿ ਅੱਜ ਤੁਸੀਂ ਪੰਜਾਬ ਦੇ ਵਿੱਚ ਦੇਖ ਰਹੇ ਹੋ ਤੜਾ ਤੜ ਸੋਸ਼ਲ ਮੀਡੀਆ ਤੇ ਫਾਇਰਵੇ ਕੋਈ 1.5 ਲੱਖ ਰੁਪਏ ਸਸਤੀ ਹੋ ਗਈ ਕੋਈ 1 ਲੱਖ ਰੁਪਏ ਸਸਤੀ ਹੋ ਗਈ ਹੈ ਕੋਈ 2 ਲੱਖ ਰੁਪਏ ਸਸਤੀ ਹੋ ਗਈ ਹੈ ਜੇ ਆਪਾਂ ਟਰੈਕਟਰਾਂ ਦੀ ਗੱਲ ਕਰ ਲਈਏ ਜੇ ਆਪਾਂ ਕੋਈ ਹੋਰ ਮਸ਼ੀਨਰੀ ਦੀ ਗੱਲ ਕਰ ਲਈਏ ਤੇ 28 ਤੋਂ 18% ਲਿਆਣਾ ਮੇਰਾ ਖਿਆਲ ਹੈ ਇਹ ਬਹੁਤ ਵੱਡੀ ਰਾਹਤ ਵਾਲੀ ਗੱਲ ਹੈ ਔਰ ਇਹ ਦਾ ਆਮ ਜਨਤਾ ਨੂੰ ਜਿਹੜਾ ਬਹੁਤ ਫਾਇਦਾ ਹੋਣ ਵਾਲਾ ਵੈ ਬਾਕੀ ਇਹ ਕਿ ਜਿਹੜੇ ਸਾਡੇ ਅਸੀਂ ਵਪਾਰੀ ਲੋਕ ਸੀ ਅਸੀਂ ਚਾਰ ਕਾਲਮ ਭਰਦੇ ਸੀ 5 12 18 ਤੇ 28 ਸਾਡੇ ਲਈ ਉਹ ਹੁਣ ਦੋ ਕਾਲਮ ਰਹਿ ਗਏ ਨੇ ਜਿਹੜਾ ਕਿ ਸਾਡੀ ਉਹ ਬੜਾ ਤਾਕਜੀ ਲੋਡ ਵੀ ਘਟਿਆ ਹੋਇਆ ਔਰ ਮੈਂ ਜਿਹੜਾ GST ਦੇ ਘਟਣ ਦੇ ਨਾਲ ਜਿਹੜੀ ਜਿੱਥੇ ਵਪਾਰੀਆਂ ਨੂੰ ਉਥੇ ਆਮ ਜਨਤਾ ਨੂੰ ਵੀ ਬਹੁਤ ਜ਼ਿਆਦਾ ਫਾਇਦਾਵੰਦ ਵਾਲਾ ਪਹਿਲਾਂ ਨੀ ਕਿ ਵਾਦੇ ਤੇ ਹੁਣ ਵੀ ਕਰ ਰਹੇ ਐ ਵਾਦੇ ਆ ਤੋ ਕਿਹੜੇ ਮੁਕਰਦੇ ਪਏ ਨੇ ਉਹਨਾਂ ਨੇ 2 ਸਾਲ ਪਹਿਲਾਂ ਭਗਵੰਤ ਮਾਨ ਜੀ ਪੰਜਾਬ ਵਪਾਰ ਵਪਾਰ ਮਿਲਣੀ ਦੇ ਵਿੱਚ ਮਕੇਰੀਆਂ ਚ ਕਹਿ ਕੇ ਗਏ ਨੇ ਕਿ ਜਿਹਦੀ 2 ਕਰੋੜ ਟਰਨਓਵਰ ਹੋਵੇ ਉਹਦੀ 5 ਲੱਖ ਰੁਪਏ ਦੀ ਹੈਲਥ ਇੰਸ਼ੋਰੈਂਸ ਹੋਏਗੀ ਉਹਦਾ ਕਾਰਡ ਬਣੇਗਾ 200 ਫੈਰਨ ਤੇ ਮੈਂ ਪਰਵਾਇਆ ਗੁਰਦਾਸਪੁਰ ਦੇ ਵਿੱਚੋਂ 2 ਸਾਲ ਹੋ ਲੰਘੇ ਨੇ ਹੁਣ ਇਹਨਾਂ ਨੇ ਇਹ 10 ਲੱਖ ਰੁਪਏ ਦੀ ਸਿਹਤ ਮੁੱਖ ਮੰਤਰੀ ਸਿਹਤ ਵੀ ਮੇਰੀ ਗੱਲ ਕੀਤੀ ਐ 2 ਅਕਤੂਬਰ ਨੂੰ ਲਾਂਚ ਕਰਨਾ ਸੀ ਸਾਰੇ ਪੰਜਾਬ ਦੇ ਵਿੱਚ ਤੁਸੀਂ ਬੋਰਡ ਦੇਖ ਲਓ ਲੱਗੇ ਆਪ ਸਰਕਾਰ ਦੇ 10 ਲੱਖ ਦਾ ਬੀਮਾ ਸਿਹਤ ਬੀਮਾ ਮੁੱਖ ਮੰਤਰੀ ਪੰਜਾਬ ਵੱਲੋਂ 2 ਅਕਤੂਬਰ ਹੁਣ ਇਹਨਾਂ ਦੀ ਪਾਲਿਸੀ ਕੋ ਬਣਦੀ ਨਹੀਂ ਪੋਸਟਰ ਪਹਿਲਾਂ ਲਾ ਦਿੰਦੇ ਨੇ ਆਪਹੁਣੇ ਫਿਰ ਯੂ ਟਰਨ ਲੈ ਲਿਆ ਵਾ ਕਿਹੜੀ ਗੱਲ ਦੀ ਤੁਸੀਂ ਕਰਦੇ ਹੋ 1000 ਰੁਪਏ ਜਿੰਨਾ ਸਾੜੀਆਂ ਪਹਿਣਾਂ ਨੂੰ ਦੇਣ ਦੀ ਗੱਲ ਕਰਦੇ ਨੇ ਉੱਥੇ 1100 ਦੀ ਗੱਲ ਕਰਦੇ ਨੇ ਜੇ ਇੱਕ ਤੁਹਾਡੇ ਵਾਂਗ ਪੱਤਰਕਾਰ ਨੇ ਪੁੱਛਿਆ ਪੀ ਉਹ ਜਿਹੜਾ ਤੁਸੀਂ ਹਜ਼ਾਰ ਦਾ ਵਾਅਦਾ ਕੀਤਾ ਜਾਂ ਤੁਸੀਂ ਜਿਹੜਾ ਮੁਰਗੀਆਂ ਤੇ ਬੱਕਰੀਆਂ ਦਾ ਵਾਅਦਾ ਕੀਤਾ ਤੁਸੀਂ ਪੀਪੀਸੀ ਨੂਜੋ ਯਾਰ ਇਹ ਕੋਈ ਜਵਾਬ ਨਹੀਂ ਆ ਚੈਨਲ ਕੋਈ ਵੀ ਹੋ ਸਕਦਾ ਪੀਪੀਸੀ ਨੂਜ ਤੋਂ ਵੀ ਹੋ ਸਕਦਾ ਵਾ ਜਾਂ ਹੋਰ ਚੈਨਲ ਵੀ ਜਵਾਬ ਕੋਈ ਦੇ ਸਕਦਾ ਤੁਸੀਂ ਜਵਾਬ ਦੇ ਜੇ ਜਦੋਂ ਸਰਕਾਰ ਚ ਨਹੀਂ ਸੀ ਤੁਸੀਂ ਬੜੀਆਂ ਬੜੀਆਂ ਢਿੰਗਾ ਮਾਰਦੇ ਸੀ ਲੋਕਾਂ ਨੂੰ ਬੜੇ ਬੜੇ ਚੁਟਕਲੇ ਸੁਣਾਏ ਸੀ ਅੱਜ ਵੀ ਤੁਸੀਂ ਸਟੇਜਾਂ ਤੇ ਚੁਟਕਲੇ ਸੁਣਾਉਣ ਤੋਂ ਇਲਾਵਾ ਕੋਈ ਕੰਮ ਨਹੀਂ ਕੀਤਾ ਬੇਸਿਕ ਤੌਰ ਤੇ ਜ਼ਮੀਨ ਤੇ ਉਤਰ ਕੇ ਲੋਕਾਂ ਦੀਆਂ ਜ਼ਰੂਰਤਾਂ ਨੂੰ ਸਮਝੋ ਜੋ ਲੋਕ ਅੱਜ ਪੰਜਾਬ ਦੇ ਹਾਲਾਤ ਅੱਜ ਪੰਜਾਬ ਨਸ਼ਿਆਂ ਦੀ ਦਲਦਲ 'ਚ ਅੱਜ ਪੰਜਾਬ ਦੇ ਅੰਦਰ ਬੇਰੁਜ਼ਗਾਰੀ ਕਿੱਥੇ ਤੁਸੀਂ ਅੰਗਰੇਜ਼ਾਂ ਨੂੰ ਵਾਪਸ ਲਿਆਦੇ ਸੀ ਅੱਜ ਪੰਜਾਬ ਦੇ ਵਿੱਚ ਕੋਈ ਦੱਸੋ ਪੰਜਾਬ ਚ ਕੋਈ ਰਹਿਣਾ ਪਸੰਦ ਕਰਦਾ ਮੇਰੇ ਬੜੇ ਸੱਜਣ ਮਿੱਤਰ ਨੇ ਜਿਹੜੇ ਏਮਪਲਾਈਜ਼ ਵੀ ਨੇ ਉਹ ਆਪਣੇ ਬੱਚਿਆਂ ਨੂੰ ਬਾਹਰ ਭੇਜਦੇ ਨੇ ਕਿਉਂ ਭੇਜ ਰਹੇ ਨੇ ਕਿ ਬੱਚਾ ਨਸ਼ੇ ਜੀ ਨਾ ਲੱਗ ਜੇ ਬੱਚਿਆਂ ਤੇ ਝੂਠਾ ਪਰਚਾ ਨਾ ਪੈ ਜੇ ਬੱਚੇ ਅੱਜ ਬੱਚਿਆਂ ਨੂੰ ਸੇਫ ਕਰਨ ਵਾਸਤੇ ਅਸੀਂ ਬਾਹਰ ਭੇਜਦੇ ਪਿਆ ਜਦੋਂ ਪੰਜਾਬ ਦੇ ਵਿੱਚ ਮਾਹੌਲ ਜਦੋਂ ਇਹੋ ਜਿਹਾ ਨਹੀਂਗਾ ਕਿ ਪੰਜਾਬ ਦਾ ਭਲਾ ਕਿੱਥੋਂ ਹੋਣਾ ਮੈਂ ਇਸ ਕਰਕੇ ਮੈਂ ਇਹ ਕਹਾਂਗਾ ਸਰਕਾਰ ਕਿਸੇ ਦੀ ਵੀ ਆਵੇ ਸਰਕਾਰ ਦਾ ਕੰਮ ਹੈ ਪੰਜਾਬ ਦੇ ਹਿੱਤਾਂ ਦੀ ਰਾਖੀ ਕਰਨੀ ਪੰਜਾਬ ਦੇ ਲੋਕਾਂ ਦੀ ਰਾਖੀ ਕਰਨੀ ਪੰਜਾਬ ਦੀਆਂ ਜ਼ਰੂਰਤਾਂ ਦੇ ਮੁਤਾਬਕ ਜਿਹੜੀ ਗੱਲ ਕਰਨੀ ਅੱਜ ਇਹਨਾਂ ਨੇ ਕਿਹੜਾ ਕੰਮ ਛੱਡਿਆ ਛੋਟੇ ਤੋਂ ਛੋਟਾ ਕੰਮ ਇਹਨਾਂ ਨੇ ਸਕੂਲਾਂ ਦੀ ਗੱਲ ਕਰਦੇ ਕਰਦੇ ਨੇ ਅੱਜ ਇਹ ਗੱਲ ਕਰਦੇ ਨੇ ਜਿਹੜੀਆਂ ਮਹੱਲਾ ਕਲੀਨਿਕਾਂ ਦੀਆਂ ਅੱਜ ਕਿੱਥੇ ਨੇ ਫੋਟੋ ਭਗਵੰਤ ਮਾਨ ਦੀਆਂ ਸਾਰਾ ਰੁਪਈਆ ਸੈਂਟਰ ਤੋਂ ਆ ਰਿਹਾ ਭਾ ਜੋ ਦਾ ਨਾਂ ਵੀ ਬਦਲਤਾ ਗਿਆ ਐਮੀਨੋ ਸਕੂਲ ਦਾ ਨਾਂ ਬਦਲਤਾ ਗਿਆ ਹੁਣ ਕਿੱਥੇ ਨੇ ਓਏ ਯਾਰ ਇਹ ਉਹ ਲੋਕ ਨੇ ਜਿਹੜੇ ਕਦੇ ਪ੍ਰਕਾਸ਼ ਬਾਦਲ ਦੀਆਂ ਫੋਟੋਆਂ ਜੀ ਭਾਂਡਿਆਂ ਤੇ ਫੋਟੋਆਂ ਅੱਜ ਭਗਵੰਤ ਮਾਨ ਤੇ ਮੈਂ ਕਹਿੰਦਾ ਜੀ ਇਹਦਾ ਬੱਸ ਚੱਲੇ ਤੇ ਮੈਂ ਕਿੱਥੇ ਕਿੱਥੇ ਦੀ ਫੋਟੋ ਦੱਸਾਂ ਮੈਂ ਕਿੱਥੇ ਨਹੀਂ ਇਹ ਚਾਹੁੰਦਾ ਮੈਂ ਲੋਆਣੀ ਯਾਰ ਫੋਟੋਆਂ ਦੇ ਨਾਲ ਪੁੱਛ ਰਹੀ ਹੈ ਨਾ ਜੇਕਰ ਤੁਸੀਂ ਚੰਗਾ ਕੰਮ ਕਰੋਗੇ ਤੇ ਲੋਗਾ ਦੇ ਦਿਲਾਂ ਚ ਤੁਸੀਂ ਆਪੇ ਬਸਜੋਗੇ ਚੰਗੇ ਕੰਮ ਕਰਨਾ ਬਣਾ ਫੋਟੋਆਂ ਲਵਾਉਣ ਨਹੀਂ ਬੰਨਾ ਕਿੱਥੇ ਆ ਜਿਹੜਾ ਇਹਨਾਂ ਦਾ ਰਾਸ਼ਨ ਘੱਟ ਕਰ ਜਾਣਾ ਸੀ ਆਟਾ ਪੀ ਕੇ ਜਾਣਾ ਸੀ ਕਿੱਥੇ ਆ ਇਹ ਸਭ ਦਿਖਾਵੇ ਦੀਆਂ ਗੱਲਾਂ ਨੇ ਇਹ ਸਰਕਾਰ ਸਵਾਈ ਲਫਾਫੇबाजी ਤੋਂ ਇਹਨਾਂ ਨੇ ਕੁਝ ਨਹੀਂ ਕੀਤਾ ਅੱਜ ਪੰਜਾਬ ਦਾ ਵਪਾਰ ਤਬਾਹ ਹੋ ਗਿਆ ਪੰਜਾਬ ਦਾ ਕਿਸਾਨ ਰੋਲ ਰਿਹਾ ਪੰਜਾਬ ਦਾ ਮਜ਼ਦੂਰ ਜਿਹੜਾ ਬੇਕਾਰੋ ਕੇ ਬੈਠਾ ਦਾ ਕੋਈ ਇੰਡਸਟਰੀ ਨਹੀਂ ਕੋਈ ਪਾਲਿਸੀ ਨਹੀਂ ਬਿਨਾ ਪਾਲਿਸੀ ਤੋਂ ਗੱਲਾਂ ਕਰੀ ਜਾਂਦੇ ਨੇ ਅੱਜ ਪੰਜਾਬ ਵੀ ਆ ਪਹਿਲੀ ਸਰਕਾਰ ਹੋਏਗੀ ਜਿਨ੍ਹਾਂ ਨੇ ਪੰਚਾਇਤਾਂ ਕੋਲੋਂ ਫੰਡ ਮੰਗਿਆ ਇਸ ਤੋਂ ਵੱਧ ਹੋਰ ਆਪਾਂ ਕੀ ਕਹਿ ਸਕਦੇ ਆ ਪਹਿਲੀ ਸਰਕਾਰ ਆ 70 ਸਾਲ ਦੇ ਵਿੱਚ ਜਿਨ੍ਹਾਂ ਨੇ ਪੰਚਾਇਤਾਂ ਤੋਂ ਫੰਡ ਮੰਗਣ ਡਿਆ ਤੇ ਸਾਨੂੰ ਫੰਡ ਦੇ ਕਿੰਤਾ ਸਰਕਾਰਾਂ ਚੰਨ ਲਿਆ ਕੀ ਪੰਜਾਬ ਦਾ ਭਲਾ ਹੋਏਗਾ ਇਸ ਕਰਕੇ ਮੈਂ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਪੰਜਾਬ ਨੂੰ ਬੇਨਤੀ ਕਰਾਂਗਾ ਕਿ ਆਪਾ ਪੰਜਾਬ ਦੇ ਵਾਸੀ ਆ ਪੰਜਾਬ ਦੇ ਭਲੇ ਦੀ ਗੱਲ ਕਰੀਏ ਪੰਜਾਬ ਨੂੰ ਚੜ੍ਹਦੀ ਕਲਾ ਵੱਲ ਲੈ ਜਾਈਏ ਅੱਜ ਪੰਜਾਬ ਦੇ ਵਿੱਚ ਲੋਕਾਂ ਨੇ ਦਿਲ ਖੋਲ ਕੇ ਜਿਹੜਾ ਹੜਾ ਬਿਹੜ ਪੀੜਤਾ ਦੀ ਬਦਲ ਕੀਤੀ ਆ ਜਿੰਨਾ ਰੁਪਈਆ ਹੋ ਗਿਆ ਸਾਡੇ ਪੰਜਾਬੀ ਕਲਾਕਾਰਾਂ ਨੇ ਦਿੱਤਾ ਐਕਟਰਾਂ ਨੇ ਭੇਜਿਆ ਔਰ ਸੋਸ਼ਲ ਜਿਹੜੇ ਲੋਕ ਸੋਸਾਇਟੀ ਆ ਉਹਨਾਂ ਨੇ ਪੈਸਾ ਭੇਜਿਆ ਅੱਜ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਆਪੋ ਜੀ ਭਿੜੀ ਜਾਂਦੇ ਨੇ ਸੈਂਟਰ ਕਹਿੰਦੇ ਆਣਿਆ ਕੋਲ 1200 ਕਰੋੜ ਰੁਪਇਆ ਆਲਰੇਡੀ ਪੇ ਦਾ ਇਹ ਕਹਿੰਦੇ ਸਾਡੇ ਕੋਲ ਪੈਸਾ ਹੀ ਕੋਈ ਨਹੀਂ ਪੈਸਾ ਗਿਆ ਕਿੱਥੇ 1600 ਕਰੋੜ ਰੁਪਇਆ ਸੈਂਟਰ ਤੇ ਗਈ ਹੈ ਮੇਰਾ ਮਤਲਬ ਕਹਿੰਦਾ ਜੇ ਅਗਰ ਸੈਂਟਰ ਸਾਡੇ ਜਿਹੜੇ ਦੇਸ਼ ਦਾ ਵਾ ਉਹ ਬਾਪ ਹੈ ਅਗਰ ਆਪਣਾ ਹੱਕ ਲੈਣ ਵਾਸਤੇ ਆਪਣੇ ਬਾਪ ਦੇ ਨਾਲ ਅਸੀਂ ਉਲਝਾਂਗੇ ਤੇ ਸਾਨੂੰ ਪੈਸਾ ਨਹੀਂ ਮਿਲਦਾ ਅੱਜ ਉਹੀ ਭਗਵੰਤ ਮਾਨ ਜੀ ਨੇ ਜਿਹੜੇ ਕਹਿੰਦੇ ਮੈਂ ਸੈਂਟਰ ਤੋਂ ਪੈਸੇ ਕਿਉਂ ਮੰਗਾ ਮੈਨੂੰ ਕੋਈ ਜ਼ਰੂਰਤ ਨਹੀਂ ਮੇਰੇ ਖਜ਼ਾਨੇ ਭਰੇ ਦੇ ਨੇ ਮੇਰੇ ਖਜ਼ਾਨੇ ਖਾਲੀ ਨਹੀਂ ਗਏ ਕਿ ਪੀਪਾ ਨਹੀਂ ਹੈ ਅੱਜ ਪੀਪਾ ਨਹੀਂ ਤੇ ਮੈਂ ਇਹਨੂੰ ਕੀ ਕਵਾਂ ਅੱਜ ਤੁਸੀਂ ਚੜ੍ਹਦੀ ਕਲਾ ਇੱਕ ਸੰਸਥਾ ਬਣਾ ਲਈਏ ਪੈਸੇ ਤੁਸੀਂ ਲੋਕਾਂ ਕੋਲੋਂ ਦੀ ਤਰਲੇ ਪਾਂਡੇ ਦੇ ਆਰਐਨਜੀਓ ਐਨਆਰਆਈ ਕੋਲੋਂ ਪੈਸੇ ਭੇਜੋ ਤੁਸੀਂ ਕਲਾਕਾਰਾਂ ਕੋਲੋਂ ਪੈਸੇ ਭੇਜੋ ਅੱਜ ਉਹ ਕਿੱਥੇ ਲਫਜ ਨੇ ਤੁਹਾਡੇ ਜਿਹੜੇ ਕਹਿੰਦੇ ਸਾਡਾ ਖਜ਼ਾਨਾ ਖਾਲੀ ਨਹੀਂ ਆ ਆ ਪਿਛਲੀਆਂ ਸਰਕਾਰਾਂ ਨੂੰ ਸਾਨੂੰ ਪੈਸਾ ਖਰਚਣਾ ਆਉਂਦਾ ਉਹਨਾਂ ਨੂੰ ਖਰਚਣਾ ਨਹੀਂ ਆਉਂਦਾ ਇਹੋ ਜੀਆਂ ਗੱਲਾਂ ਨੇ ਗੱਲਾਂ ਵੱਡੀਆਂ ਨਾ ਕਰੀਏ ਆਪਾਂ ਕੰਮ ਕਰੀਏ ਆਪਾਂ ਪੰਜਾਬ ਦੀ ਗੱਲ ਕਰੀਏ ਪੰਜਾਬੀਅਤ ਦੀ ਗੱਲ ਕਰੀਏ ਪੰਜਾਬ ਦੇ ਬਣ ਕੇ ਰਹੀਏ ਫੇਰ ਜਾ ਕੇ ਪੰਜਾਬ ਦਾ ਭਲਾ ਹੋਣਾ ਮੈਂ ਫੇਰ ਆਪਾਂ ਇਹ ਤੇ ਪੰਜਾਬ ਦਾ ਸਰਦਾਰ ਪੰਜਾਬ ਦਾ ਸੁਧਾਰ ਜਿਹੜਾ ਹੈ ਨਾ ਇਹ ਸਰਕਾਰਾਂ ਨੇ ਨਹੀਂ ਕਰਨਾ ਇਹ ਪੰਜਾਬ ਦਾ ਜਿਹੜਾ ਸੁਧਾਰ ਇਹ ਪੰਜਾਬ ਦੀ ਜਨਤਾ ਨੇ ਕਰਨਾ ਕਿ ਜਨਤਾ ਤੈਅ ਕਰੇਗੀ ਕਿ ਪਿਛਲੀਆਂ ਸਰਕਾਰਾਂ ਮਾੜੀਆਂ ਸੀ ਜਾਂ ਇਹ ਸਰਕਾਰ ਮਾੜੀ ਹੈ ਜੇ ਇਹ ਸਰਕਾਰ ਚੰਗੀ ਹੋਏਗੀ ਤੇ ਲੋਕ ਇਹਨਾਂ ਨੂੰ ਚੋਣ ਲਣਗੇ ਜੇ ਪਿਛਲੀਆਂ ਨੇ ਕੋਈ ਚੰਗਾ ਕੰਮ ਕੀਤਾ ਹੈ ਅਕਾਲੀਆਂ ਨੇ ਤੇ ਜਾਂ ਕੋਈ ਕਾਂਗਰਸ ਨੇ ਉਹਨਾਂ ਨੂੰ ਚੋਣ ਲਣਗੇ ਇਹ ਸੁਧਾਰ ਲੋਕਾਂ ਨੇ ਕਰਨਾ ਮੈਂ ਇਹ ਨਾ ਸੁਧਾਰ ਨਹੀਂ ਕਰਨਾ ਕਿਸੇ ਨੇ ਵੀ ਲੋਕ ਮਹਿਸੂਸ ਕਰਨ ਕਿ ਅਸੀਂ ਇਹ ਸਰਕਾਰ ਨੇ ਸਾਨੂੰ ਕੀ ਦਿੱਤਾ ਸਾਡੇ ਪੰਜਾਬ ਦੇ ਭਲੇ ਲਈ ਕੀ ਕੀਤਾ ਸਾਡੇ ਪੰਜਾਬ ਦੀ ਡਿਵੈਲਪਮੈਂਟ ਵਿੱਚ ਕਿੰਨਾ ਹਿੱਸਾ ਆਇਆ ਸਿਰਫ ਇੱਕ ਕੋਈ ਗੱਲ ਕਰਨੀ ਸਜਦਾ ਸੈਂਟਰ ਵਾਲੇ ਗੱਲ ਕਰਦੇ 70 ਸਾਲ ਵਿੱਚ ਕੁਝ ਨਹੀਂ ਹੋਇਆ ਪੰਜਾਬ ਸਰਕਾਰ ਵੀ 70 ਸਾਲ ਵਿੱਚ ਕੁਝ ਨਹੀਂ ਹੋਇਆ ਕੋਈ ਯਾਰ ਪੁਰਾਣੀਆਂ ਸਕੂਲਾਂ ਦੀਆਂ ਮਾਰਟਾਂ ਤੇ ਪੇਂਟ ਕਰਕੇ ਯਾਰ ਇਹਨਾਂ ਨੇ ਬੋਰਡ ਲਵਾ ਕੇ ਆਪਣੇ ਇਸ ਲੇਟਾਂ ਲਾ ਲਈ ਕੀ ਇਹਨਾਂ ਦੀ ਤੁਸੀਂ ਤਾਰੀਫ ਕਰੋਗੇ ਕਿੱਥੋਂ ਤੱਕ ਤਾਰੀਫ ਕਰੀਏਗਾ ਦੀ ਇੱਕ ਟੁੱਟੀ ਦੀਵਾਰ ਤੇ ਪੇਂਟ ਕਰਕੇ ਤੇ ਕਰਤਾ ਤੁਸੀਂ ਸਕੂਲਾਂ ਦੇ ਗੇਟ ਤੇ ਐਮੀਨ ਸਕੂਲ ਲਗਾ ਕੇ ਤੁਸੀਂ ਕਰਤਾ ਇਹਨੂੰ ਮੈਂ ਡਿਵੈਲਪਮੈਂਟ ਡਿਵੈਲਪਮੈਂਟ ਦਾ ਮਤਲਬ ਹੈ ਕਿ ਪੰਜਾਬ ਦੇ ਅੰਦਰ ਤੁਸੀਂ ਕੋਈ ਨਵਾਂ ਹਸਪੀਟਲ ਬਣਾਇਆ ਪੰਜਾਬ ਦੇ ਵਿੱਚ ਤੁਸੀਂ ਇੰਨੀਆਂ ਯੂਨੀਵਰਸਿਟੀਆਂ ਦੇਣੀਆਂ ਕੋਈ ਤੁਹਾਡੀ ਯੂਨੀਵਰਸਿਟੀ ਬਣੀ ਅਜੇ ਤੱਕ ਪੰਜਾਬ ਦਾ ਤੇ ਬੇੜਾ ਗਲਤ ਕਰਤਾ ਯਾਰ ਪੰਜਾਬ ਤੇ ਪੰਜਾਬੀਆਂ ਵਾਸਤੇ ਰਹਿ ਨਹੀਂ ਰਿਹਾ ਇਹਨਾਂ ਨੇ ਪੰਜਾਬ ਸਾਡਾ ਬਾ ਖਾਲੀ ਹੋ ਗਿਆ ਜੇ ਪ੍ਰਵਾਸੀ ਵੀ ਸਾਡੇ ਕੰਮ ਨਾ ਕਰਨ ਮੈਂ ਇਹ ਗੱਲ ਕਰਦਾ ਠੀਕ ਹੈ ਪ੍ਰਵਾਸੀਆਂ ਦੇ ਵਿੱਚ ਵੀ ਕ੍ਰਿਮੀਨਲ ਬਹਗੇ ਨੇ ਸਾਡੇ ਵਿੱਚ ਵੀ ਕ੍ਰਾਈਮ ਹੈਗਾ ਵੀ ਕ੍ਰਿਮੀਨਲ ਹੈਗੇ ਪਰ ਜਿਹੜਾ ਬੰਦਾ ਕ੍ਰਿਮ ਕ੍ਰਾਈਮ ਕਰਦਾ ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ ਉਹਦੇ ਵਾਸਤੇ ਕੋਈ ਰਿਆਇਤ ਨਹੀਂ ਹੋਣੀ ਚਾਹੀਦੀ ਉਹਦੀ ਸਪੋਰਟ ਤੇ ਕਿਸੇ ਨੂੰ ਮਗਰ ਖੜਨਾ ਨਹੀਂ ਚਾਹੀਦਾ ਅੱਜ ਪੰਜਾਬ ਸਾਹਿਬ 5 ਸਾਲ ਦੇ ਬੱਚੇ ਦੀ ਜਿਹੜੀ ਤੁਸੀਂ ਪਹਿਲਾਂ ਗੱਲ ਕੀਤੀ ਐ ਮਾਸੂਮ ਬੱਚਾ ਕਿੱਦਾਂ ਤਸੀਹੇ ਦੇ ਕੇ ਮਾਰਿਆ ਪੰਜਾਬ ਦੇ ਵਿੱਚ ਫੇਰ ਉਹਦੇ ਨਾਲ ਆਪਾਂ ਗੱਲ ਕਰੀਏ ਤੇ ਸਾਡੇ ਮੁੱਖ ਮੰਤਰੀ ਪੰਜਾਬ ਨੇ ਸਿਰਫ ਇਹੀ ਗੱਲ ਕਹਿ ਦਿੱਤੀ ਕੈਨੇਡਾ ਤੇ ਅਮਰੀਕਾ ਚ ਤੇ ਸਾਡੇ ਵੀ ਰਹਿੰਦੇ ਨੇ ਪਰਵਾਸੀ ਉਹ ਯਾਰ ਆਪਾਂ ਪਹਿਲੇ ਪੰਜਾਬ ਦੀ ਗੱਲ ਤੇ ਕਰ ਲਈ ਤੁਸੀਂ ਦੂਸਰੇ ਘਰ ਚ ਪਹਿਲੇ ਤਿਲੀ ਲਾਂ ਚਲ ਗਏ ਇਸ ਕਰਕੇ ਮੈਂ ਮੁੱਖ ਮੰਤਰੀ ਪੰਜਾਬ ਤੁਸੀਂ ਅੱਜ ਬੜੀਆਂ ਉਹੋ ਜਿਹੀਆਂ ਗੱਲਾਂ ਕਰਦੇ ਹੋ ਬੜੇ ਭਾਵਕ ਹੋ ਜਾਂਦੇ ਹੋ ਕਿਉਂਕਿ ਪੰਜਾਬ ਦੇ ਹਲਾਜ ਇਹੋ ਜਿਹੇ ਬਣਾ ਦਿੱਤੇ ਨੇ ਮੈਂ ਇੱਕੋ ਹੀ ਗੱਲ ਕਰਾਂਗਾ ਮੁੱਖ ਮੰਤਰੀ ਸਾਹਿਬ ਸਟੇਜਾਂ ਦੀਆਂ ਗੱਲਾਂ ਛੱਡਿਏ ਉਹ ਚੁਟਕਲਿਆਂ ਦੀਆਂ ਗੱਲਾਂ ਛੱਡਿਏ ਅਸਲੀਅਤ ਆਈਏ ਅਸਲੀਅਤ ਅਸਲੀ ਪੰਜਾਬੀ ਬਣ ਕੇ ਉਹਨਾਂ ਗੁਰੂਆਂ ਪੀਰਾਂ ਦੀ ਔਰ ਜਿੱਥੇ ਦੀ ਸੋਚੀ ਸੀ ਸ਼ਹੀਦਾਂ ਦੇ ਭਗਤ ਸੇਵ ਦੀ ਜਿਹੜੀ ਤੁਸੀਂ ਉਹਨਾਂ ਦਾ ਲਿਬਾਸ ਪਾ ਕੇ ਇਨਕਲਾਬ ਜਿੱਦਾਂ ਬਾਦ ਦੇ ਲੜੇ ਲਾਇਏ ਸੀ ਉਸ ਪਟਰੀ ਤੇ ਆਓ ਉਸ ਪਟਰੀ ਤੇ ਪੰਜਾਬ ਨੂੰ ਲਿਆਓ ਉਸ ਪਟਰੀ ਤੇ ਚੜ ਕੇ ਪੰਜਾਬ ਦੇ ਜਨਤਾ ਦੀ ਸੇਵਾ ਕਰੋ ਤੇ ਲੋਕ ਤੁਹਾਡੀ ਆਪੇ ਤੁਹਾਡਾ ਤੁਰ ਪਣਗੇ ਜੇਕਰ ਨਹੀਂ ਤੁਸੀਂ ਇਸ ਪਾਸੇ ਆਏ ਤੇ ਫਿਰ ਜੋ ਜਨਤਾ ਦਾ ਫੈਸਲਾ ਹੋ ਉਹ ਤੇ ਉਹਨਾਂ ਨੇ ਕਰਨਾ ਹੈ ਇਹਦੇ ਵਿੱਚ ਤੇ ਮੈਂ ਤੁਸੀ ਤੇ ਕੁਝ ਕਰ ਨਹੀਂ ਸਕਦਾ ਇਸ ਕਰਕੇ ਹੋਣ ਵਾਲਾ ਸਮਾਂ ਇਹ ਲੋਕਾਂ ਨੇ ਤੈਅ ਕਰ